ਕਰਨ ਦੇ ਲਈ ਡੀਏਪੀ ਖਾਦ ਨਾ ਮਿਲਣ ਨੂੰ ਲੈ ਕੇ ਆ ਰਹੀ ਪਰੇਸ਼ਾਨੀ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਕਿਸਾਨ ਆਗੂ ਦਰਸ਼ਨ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਲਗਾਤਾਰ ਧੱਕਾ ਕੀਤਾ ਜਾ ਰਿਹਾ ਹੈ। ਸੋ ਉਹਨਾਂ ਕਿਹਾ ਕਿ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਤੇ ਸਰਕਾਰ ਉਹਨਾਂ ਦੀ ਕੋਈ ਵੀ ਸਾਰ ਨਹੀਂ ਲੈ ਰਹੀ। ਉਹਨਾਂ ਕਿਹਾ ਕਿ ਕੇਂਦਰ ਸ਼ਾਸਿਤ ਸੂਬਿਆਂ ਦੇ ਵੱਲੋਂ ਹੁਣ ਪੰਜਾਬ ਦੇ ਚੌਲਾਂ ਦੇ ਸੈਂਪਲ ਵੀ ਫੇਲ ਕੀਤੇ ਜਾ ਰਹੇ ਹਨ।
Indianews Punjab ਦੇਖ ਰਹੇ ਹੋ, ਮੈਂ ਸਤੀਸ਼ ਵਿੱਚ ਇਸ ਟਾਈਮ ਖੜੇ ਹਾਂ ਜੀਰਾ ਵਿਖੇ। ਸੋ ਜਿੱਥੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਹੁਦੇਦਾਰ ਮੌਜੂਦ ਨੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਜਿਹੜੇ ਚੌਲ ਹੈ ਉਹਨਾਂ ਦੀ ਗੁਣਵੱਤਾ ਤੇ ਜਿਹੜੇ ਆ ਸਵਾਲੀਆ ਨਿਸ਼ਾਨ ਲੱਗ ਰਹੇ ਆ ਔਰ ਦੋ ਤਿੰਨ ਸਟੇਟਾਂ ਇਹੋ ਜਿਹੀਆਂ ਜਿੱਥੇ ਉਹਨਾਂ ਚੌਲਾਂ ਦੇ ਸੈਂਪਲ ਵੀ ਫੇਲ ਹੋਏ ਆ। ਤਾਂ ਇਸ ਸਬੰਧ ਦੇ ਵਿੱਚ ਅੱਜ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਸਾਡੇ ਨਾਲ ਅਹੁਦੇਦਾਰ ਜਿਹੜੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਚੌਲਾਂ ਦੀ ਗੁਣਵੱਤਾ ਤੇ ਜਿਹੜੇ ਸਵਾਲੀਆ ਨਿਸ਼ਾਨ ਲਗਾਏ ਜਾ ਰਹੇ ਆ ਜਾਂ ਸੈਂਪਲਿੰਗ ਫੇਲ ਹੋ ਰਹੀ ਹੈ, ਇਸ ਨੂੰ ਲੈ ਕੇ ਇਹਨਾਂ ਦਾ ਕੀ ਮੰਨਣਾ ਹੈ। ਸਰਦਾਰ ਦਰਸ਼ਨ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਸਾਡੇ ਨਾਲ ਮੌਜੂਦ ਨੇ। ਦਰਸ਼ਨ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਇੱਕ ਕਿਸਾਨ ਜਿਹੜਾ ਇੰਨੀ ਮਿਹਨਤ ਕਰਕੇ ਫਸਲ ਉਗਾਉਂਦਾ ਹੈ, ਪਕਾਉਂਦਾ, ਉਸ ਤੋਂ ਬਾਅਦ ਜਿਹੜਾ ਉਹਦੀ ਸੈਂਪਲਿੰਗ ਵਗੈਰਾ ਹੁੰਦੀ ਹੈ, ਤਾਂ ਐਨ ਸਮੇਂ ਤੇ ਆ ਕੇ ਉਹ ਚੌਲਾਂ ਦੀ ਜਿਹੜੀ ਸੈਂਪਲਿੰਗ ਹੈ ਉਹ ਫੇਲ ਆ ਰਹੀ ਹੈ। ਮਤਲਬ ਪੰਜਾਬ ਦੇ ਚੌਲਾਂ ਤੇ ਸਵਾਲੀਆ ਨਿਸ਼ਾਨ ਲੱਗ ਰਿਹਾ ਕਿ ਪੰਜਾਬ ਦੇ ਚੌਲਾਂ ਦੇ ਵਿੱਚ ਜਿਹੜੀ ਹੈ ਗੁਣਵੱਤਾ ਦੀ ਕਮੀ ਹੈ। ਤੁਹਾਡਾ ਕੀ ਕਹਿਣਾ?
ਮੇਰਾ ਤੇ ਇਹ ਕਹਿਣਾ ਜੀ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ, ਸਾਡਾ ਜਿਹੜਾ ਚੌਲ ਵਪਾਰੀ ਆ ਜਾਂ ਸ਼ੈਲਰ ਮਾਲਕ ਆ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਾਰਾ ਢਕਵਾਂਜੇ ਰਚਿਆ ਜਾਂਦਾ। ਸੈਂਪਲ ਤਿੰਨ ਵਾਰੀ ਪਹਿਲਾਂ ਹੁੰਦੇ ਆ ਜੀ ਪਾਸ, ਇਹ ਤਿੰਨ ਵਾਰੀ ਸੈਂਪਲ ਪਹਿਲਾਂ ਹੁੰਦੀ ਆ, ਸੈਂਪਲ ਹੁੰਦੀ ਉਹ ਪਾਸ ਹੋ ਕੇ ਇਹ ਜਾਣ ਬੁੱਝ ਕੇ ਇਹ ਚਾਹੁੰਦੇ ਆ ਵੀ ਜਿਹੜਾ ਅਸੀਂ ਕਿਵੇਂ ਨਾ ਕਿਵੇਂ ਇਹਨਾਂ ਨੂੰ ਬਦਨਾਮ ਕਰਕੇ। ਹੁਣ ਸ਼ੈਲਰਾਂ ਨੂੰ ਵੇਖੋ ਕਿੰਨੀ ਉਹਨਾਂ ਦੀ ਵਿਚਾਰਿਆਂ ਦੀ ਪਹਿਲਾਂ ਤਾਂ ਚੱਕਿਆ ਨਹੀਂ ਗਿਆ। ਸਾਡੇ ਆਗੂ ਵੀ ਬਹੁਤ ਔਖੇ, ਜੇ ਅਸੀਂ ਕਹੀਏ ਨਾ ਵੀ ਸ਼ੈਲਰ ਮਾਲਕ ਜਿਹੜੇ ਆ ਉਹ ਬਹੁਤ ਮਤਲਬ ਇਹ ਧੰਦਾ ਬੜਾ ਵਧੀਆ, ਕਰੋੜਾਂ ਰੁਪਈਆ ਉਹਨਾਂ ਨੂੰ ਘਾਟਾ ਪਿਆ ਵੀ ਜਿਹੜਾ ਪਿਛਲੇ ਸਾਲ ਚੱਕਿਆ ਨਹੀਂ ਗਿਆ। ਹੁਣ ਜਿਹੜਾ ਸਾਡੇ ਉਹ ਵਪਾਰੀ ਨੂੰ ਜਾਂ ਸਾਡੀਆਂ ਮਿੱਲਾਂ ਨੂੰ ਉਹ ਥੱਲੇ ਲਾਉਣ ਵਾਸਤੇ ਜਾਂ ਡੀਏਪੀ ਖਾਦ ਇਹਨਾਂ ਤੋਂ ਸੈਂਟਰ ਤੋਂ ਦਿੱਤੀ ਨਹੀਂ ਗਈ। ਜਿਹੜਾ ਮੈਂ ਤਾਂ ਸਮਝਦਾ ਵੀ ਜਿਹੜਾ ਪਿਛਲਾ ਸਾਥੋਂ ਬਦਲਾ ਜਿਹੜਾ ਦਿੱਲੀ ਵਾਲਾ, ਉਹ ਕਿਸੇ ਤਰੀਕੇ ਨਾਲ ਇਹ ਮੋਦੀ ਸਰਕਾਰ ਲੈ ਰਹੀ ਆ। ਇਸ ਕਰਕੇ ਜੀ ਇਹ ਸਾਰੀਆਂ ਜਿਹੜਾ ਸਾਡਾ ਜਿਹੜਾ ਚੌਲ ਅੱਜ ਵੀ ਮੈਂ ਤਾਂ ਕਹਿੰਦਾ ਜੀ ਸਾਡੀ ਬਾਹਰ ਦੀ ਏਜੰਸੀ ਹੋਵੇ ਉਹ ਸਾਰਿਆਂ ਦੇ ਸਾਹਮਣੇ ਉਹਨੂੰ ਚੈੱਕ ਕਰਨ। ਸਾਡਾ ਤਾਂ ਅੱਜ ਵੀ ਚੌਲ ਬਹੁਤ ਵਧੀਆ, ਕਿਉਂ ਅਸੀਂ ਜਿਹੜੀਆਂ ਦਵਾਈਆਂ ਹੀ ਬਹੁਤ ਵਧੀਆ, ਇੱਕ ਅੱਧਾ ਸਪਰੇਅ ਕਰਦੇ ਆ, ਲੋਕੀ ਫੇਰ ਹੋ ਗਏ। ਪਹਿਲਾਂ ਵਾਲੀਆਂ ਗੱਲਾਂ ਤਾਂ ਹੈ ਨਹੀਂ ਵੀ ਪੰਜ ਪੰਜ ਸਪਰੇਆਂ ਕਰਤੀਆਂ। ਇਹ ਸਰਕਾਰ ਦੀ ਸਾਰੀ ਇਹ ਜਿਹੜੀ ਆ ਮਨਸ਼ਾ ਜੀ, ਡੀਏਪੀ ਨਾ ਦੇਣੀ, ਨਾਲ ਦੇ ਡੀਏਪੀ ਦਿੱਤੀ ਹੈ ਤੇ ਉਹਦੇ ਨਾਲ ਦੋ ਦੋ ਬੋਤਲਾਂ ਤਿੰਨ ਤਿੰਨ ਬੇਲੋੜੀਆਂ ਕੁੜੀਆਂ ਨਾ ਉਹਦਾ ਕੋਈ। ਸਾਨੂੰ ਤਾਂ ਦੋ ਦੋ ਹਜ਼ਾਰ ਦੇ ਵਿੱਚ ਡੀਏਪੀ ਪਈ ਹੈ ਜੀ, ਤੇਰਾਂ ਸਾਢੇ ਤੇਰਾਂ ਸੌ ਦੀ ਬੋਰੀ ਨਾਲ ਜਿਹੜਾ ਸਮਾਨ ਦਿੱਤਾ, ਤੇ ਕਈ ਭਰਾ ਇਹੋ ਜਿਹੇ ਵੀ ਜਿਨ੍ਹਾਂ ਨੂੰ ਮਿਲੀ ਨਹੀਂ, ਉਹਨਾਂ ਦੇ ਅੱਜ ਵੀ ਬੈਠੇ ਹੋ।
ਇਸ ਕਰਕੇ ਜੀ ਕਿਸਾਨੀ ਨੂੰ ਮਾਰਨ ਵਾਸਤੇ ਸਾਰਾ ਇਹ ਤਾਂ ਇਹ ਢਕਵੰਜ ਬਣਿਆ ਵੀ ਆਪਦੀ ਆ ਵੀ ਇਹ ਮੰਨ ਜਾਣ ਵੀ ਮੋਦੀ ਸਾਹਿਬ ਆ ਜਾਓ ਤੇ ਤੁਹਾਨੂੰ ਇੱਥੇ ਤੁਹਾਡੀ ਸਰਕਾਰ ਬਣਾ ਕੇ ਤੋਰ ਦਿੰਦੇ। ਇਹ ਗੱਲ ਕਦੇ ਨਹੀਂ ਹੋਣੀ, ਭਲਾ ਅਸੀਂ ਭੁੱਖੇ ਮਰ ਜਾਈਏ।
ਇੱਕ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਡੱਲੇਵਾਲ ਸਾਹਿਬ ਆ, ਉਹਨਾਂ ਵੱਲੋਂ ਜਿਹੜਾ ਭੁੱਖ ਹੜਤਾਲ ਕਰਨ ਦਾ ਫੈਸਲਾ ਲਿੱਤਾ ਗਿਆ, ਤੇ ਤੁਹਾਡਾ ਕੀ ਕਹਿਣਾ ਉਸ ਬਾਰੇ?
ਠੀਕ ਆ ਜੀ, ਫਿਰ ਹੋਰ ਮਾਰੀ ਤੇ ਕੀ ਕਰਾਂਗੇ ਜਦੋਂ ਸਰਕਾਰ ਕਿਸੇ ਦੀ ਨਹੀਂ ਕੋਈ ਗੱਲ ਮੰਨਦੀ। ਠੀਕ ਆ ਨਾ, ਫਿਰ ਸਾਡੇ ਕੋਲ ਤਾਂ ਆਹੀ ਹੁੰਦਾ ਜਾਂ ਤਾਂ ਪ੍ਰੈਸ਼ਰ ਆ ਜਾਂ ਫਿਰ ਉਹ ਆਪਦੀ ਡੱਲੇਵਾਲ ਸਾਹਿਬ ਵਧੀਆ ਨੇਤਾ, ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਜੀ, ਦੂਜੀਆਂ ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਜੇ ਤੁਸੀਂ ਇਕੱਠਾ ਲਾ ਕੇ ਚੱਲੋ, ਇਹ ਮਤਭੇਦ ਆਪਦੇ ਖਤਮ ਕਰਕੇ ਇਹ ਮੇਰ ਮਾਰੀਏ ਵੀ ਮੈਂ ਤਗੜਾ, ਤੁਸੀਂ ਸਾਰੇ ਹੀ ਬਹੁਤ ਕੰਮ ਕਰਦੇ ਹੋ, ਦੂਜੇ ਵੀ ਬੱਤੀ ਤੇਤੀ ਜਿਹੜੇ ਬਹੁਤ ਵਧੀਆ ਢੰਗ ਨਾਲ ਚੱਲ ਰਹੇ ਆ, ਸਿਆਣੇ ਲੀਡਰ ਆ, ਰਾਜੇਵਾਲ ਵਾਲੇ, ਕਾਦੀਆਂ ਸਾਹਿਬ, ਹੋਰ ਬਥੇਰੇ ਬਹੁਤ ਸਿਆਣੇ ਲੀਡਰ ਆ, ਪਰ ਇਹ ਮੈਂ ਮਾਰੀਏ। ਇਸ ਕਰਕੇ ਠੀਕ ਆ ਜੀ, ਉਹ ਮਰਨ ਵਰਤ ਅੱਗੇ ਵੀ ਦੋ ਤਿੰਨ ਵਾਰੀ ਉਹਨਾਂ ਨੇ ਰੱਖੇ ਮਰਨ ਵਰਤ ਤੇ ਹੁਣ ਵੀ ਰੱਖਣਗੇ, ਜੇ ਸ਼ਾਇਦ ਉਹਨਾਂ ਦੇ ਇਹ ਰੱਖਣ ਨਾਲ ਜੇ ਸਰਕਾਰ ਦੇ ਕੰਨ ਖੋਲ ਜਾਣ, ਚੰਗੀ ਗੱਲ ਹੈ ਜੀ, ਮਾੜੀ ਨਹੀਂ।
ਸੋ ਜੇਕਰ ਮਰਨ ਵਰਤ ਰੱਖ ਕੇ ਜਾਂ ਭੁੱਖ ਹੜਤਾਲਾਂ ਕਰਕੇ ਹੀ ਸਰਕਾਰ ਨੂੰ ਜਗਾਉਣਾ ਪਵੇ ਤਾਂ ਕਿਸ ਤਰ੍ਹਾਂ ਇਨਸਾਫ ਦੀ ਜਿਹੜੀ ਹੈ ਗੱਲ ਕੀਤੀ ਜਾ ਸਕਦੀ ਹੈ, ਇਹ ਕਹਿਣਾ ਸੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ ਸਾਡੇ ਨਾਲ ਸਰਦਾਰ ਦਰਸ਼ਨ ਸਿੰਘ ਮੌਜੂਦ ਸੀ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news Punjab. Camera person.